ਜੋ ਹੋਵਾ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੋਣਾ ਹੀ ਸੀ ਇਹੀ ਪ੍ਰਮਾਤਮਾ ਦੀ ਰਜ਼ਾ ਇਹੀ ਪ੍ਰਮਾਤਮਾ ਦੀ ਇੱਛਾ ਦਿਨ ਹੋਇਆ ਹੋਣਾ ਹੀ ਸੀ ਉਸ ਦੀ ਇੱਛਾ ਰਾਤ ਹੋਈ ਹੈ ਹੋਣੀ ਸੀ ਉਸ ਦਾ ਹੁਕਮ ਜਨਮ ਹੋਇਆ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਉਸ ਦੀ ਰਜ਼ਾ ਜਵਾਨੀ ਆਈ ਹੈ ਆਵਣੀ ਸੀ ਉਸਦੀ ਇੱਛਾ ਪਰ ਬੁਢੇਪਾ ਆਇਆ ਹੈ ਆਉਣਾ ਹੀ ਸੀ ਉਸਦੀ ਇੱਛਾ ਸੁੱਖ ਮਿਲਿਆ ਹੈ ਮਿਲਣਾ ਹੀ ਸੀ ਉਸਦੀ ਰਜ਼ਾ ਦੁੱਖ ਮਿਲਿਆ ਹੈ ਮਿਲਣਾ ਹੀ ਸੀ ਉਸਦਾ ਹੁਕਮ ਇੱਜ਼ਤ ਮਿਲੀ ਹੈ ਮਿਲਣੀ ਸੀ ਇੱਕ ਹੁਕਮ ਬੇਇੱਜ਼ਤੀ ਹੋ ਗਈ ਹੈ ਹੋਣਾ ਹੀ ਸੀ ਇੱਕ ਹੁਕਮ ਜੋ ਹੋਆ ਉਹ ਵੱਤ ਸੋ ਜਾਣੇ ਜੋ ਹੋ ਗਿਆ ਇਹਨੂੰ ਸਮਝ ਲਈ ਹੋਣਾ ਹੀ